ਦੇ ਦੇ ਨੂੰ ਪਾਥੀਆਂ ਪਾਥੀਆਂ ਪੱਥਰਾਂ ਦੇ ਸੌਖੀਆਂ ਪੰਗਿਆ ਕਿਤੇ ਉਹ ਲਾਗਦੇ ਮਹੀਨੇ ਚ 800 ਹੋ ਜਾਂਦੇ ਆ 2 ਰੁਪਏ ਲੈ ਲਈਏ ਕਿ ਆਈ ਪਾਥੀਆਂ ਮਿਲ ਜਾਂਦੀਆਂ ਹੁੰਦੇ ਹਏ ਹੈ ਰੱਬ ਨੇ ਨਾ ਮਸਾ ਧੁੱਪ ਕੱਢੀ ਆ ਮੈਂ ਕੱਪੜੇ ਲੀਦੇ ਸੁੱਕ ਜਾਣਗੇ ਆ ਬੈਠੇ ਜਸਿੰਦਰ ਤਾਂ ਹੋਰ ਹੋਰ ਕਿਵੇਂ ਭੈਣੇ ਠੀਕ ਆ ਵਧੀਆ ਤੁਸੀਂ ਠੀਕ ਹੋ ਆਹਾਂ ਠੀਕ ਆ ਤੂੰ ਸੁਣਾ ਵਧੀਆ ਆਏਗਾ ਅੱਜ ਕਿਵੇਂ ਗੇੜਾ ਮਾਰਨਾ ਹੋਇਆ ਜਸਿੰਦਰ ਭੈਣ ਲੱਗਾ ਉਹੀ ਆ ਗਈ ਮੈਂ ਕਿਹਾ ਚੱਲ ਕੀ ਹੋਣੀ ਹੈ ਭੈਣ ਨੂੰ ਕਿੰਨੇ ਜਨ ਹੋ ਗਏ ਤਕਰੀ ਨਹੀਂ ਹੈਗੀ ਕੀ ਟਾਈਮ ਹੀ ਨਹੀਂ ਲੱਗਦਾ ਬਾਹਰ ਨਿਕਲਣ ਦਾ ਕਿੱਥੇ ਟਾਈਮ ਆ ਕੰਮ ਕੰਦੇ ਨਿਬੜਦੇ ਨੇਗੇ ਪਹਿਲਾਂ 12 ਵਜੇ ਤਾਂ ਬਿਸਤਰੀਆਂ ਝੂਠਦੇ ਆਂਗੇ ਉਹੀ ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦੇ ਤੇ ਹੋਰ ਤੇਰੀ ਨੂਹ ਵਧੀਆ ਰਹਿੰਦੀ ਆ ਹਾਂ ਹਾਂ ਵਧੀਆ ਗਾ ਨੂਹ ਤਾਂ ਮੇਰੀ ਬਥੇਰੀ ਸਿਆਣੀ ਹੈਗੀ ਅੱਛਾ ਤੇ ਤੂੰ ਤੇ ਮੈਂ ਕੰਮ ਤਾਂ ਧੰਦਾ ਤੇਰੀ ਨੂਹ ਹੀ ਕਰ ਲਾਂਦੀ ਹੂੰ ਸਾਰਾ ਉਹ ਕੰਮ ਤਾਂ ਕਰ ਲੰਦੀ ਆ ਫੇਰ ਵੀ ਆਏ ਆ ਜੇ ਬਾੜਾ ਮੋਟਾ ਕੰਮ ਧੰਦਾ ਕਰਾਂਗੇ ਹੱਡ ਗੋਡਾ ਤੁਰਦਾ ਰਹੂਗਾ ਹਾਂ ਇਹ ਤਾਂ ਤੇਰੀ ਗੱਲ ਮੰਨਾਂ ਹਾਂ ਤੇ ਤੂੰ ਦੇ ਆਪਦੀ ਗੱਲ ਕਿਵੇਂ ਆਪਣੇ ਵਾਲੀ ਨੀ ਭੈਣ ਸਾਡੀ ਤਾਂ ਪਤਾ ਨਹੀਂ ਕਿਉਂ ਖਿਜੀਖੀ ਜੀ ਰਹਿੰਦੀ ਹੈਗੀ ਬਸ ਕਲੇਸ ਦੀ ਬਾਹਰ ਰੱਖਦੀ ਹੈਗੀ ਭੈਣ ਕੋਈ ਆਪਦੀ ਚਕਾਟ ਨਾ ਹੋਵੇ ਸਾਡੇ ਨੂੰ ਤਾਂ ਬੋਲ ਮਾਰੋ ਤੇ ਪਹਿਲੇ ਬੋਲ ਮੰਮੀ ਜੀ ਮੰਮੀ ਜੀ ਕਹਿੰਦੀ ਤਾਂ ਮੂੰਹ ਸੁਖਦਾਗਾ ਉਹਦਾ ਤਾਂ ਨਹੀਂ ਪੁੱਤੋ ਮੇਰੀ ਨੂੰਹ ਤਾਂ ਜੇ ਮੈਂ ਬੋਲ ਮਾਰੂੰ ਹਰਖ ਕੇ ਬੋਲਦੀ ਐ ਅਸਲ ਤਾਂ ਬੋਲਦ ਕੋਈ ਨਹੀਂ ਤੇ ਰਜਾਈ ਲੈ ਕੇ ਪਈ ਰਹਿੰਦੀ ਸਾਰਾ ਦਿਨ ਸਾਰਾ ਧੰਦਾ ਮੈਂ ਕਰਦੀ ਆਂ ਬੇਏ ਤਾਂ ਮਾਰੀ ਗੱਲ ਆਗੀ ਹਨਾ ਮੰਮੀ ਕੋਲੇ ਬਾਹਰ ਕੌਣ ਬੋਲੀ ਜਾਂਦਾ ਦੇਖ ਕੇ ਆਉਣੀ ਐ ਨਾਲੇ ਮੰਮੀ ਨੂੰ ਰੋਟੀ ਦਾ ਪੁੱਛਾਂਉਂਗੀ ਸਾਰੇ ਇਹ ਤਾਂ ਉਹਦੇ ਮਾਰੀ ਗੱਲ ਆਗੀ ਸੱਸੀ ਕਾਲ ਤਾਈ ਜੀ ਸੱਸੀ ਕਾਲ ਹੋ ਠੀਕ ਹੈ ਜੀ ਹਾਂਜੀ ਤਾਈ ਜੀ ਚੰਗਾ ਪੁੱਤ ਜਾਉਂਦਾ ਮੰਮੀ ਜੀ ਮੈਂ ਰੋਟੀ ਬਣਾ ਲਾਂ ਨਹੀਂ ਧੀਏ ਰੋਟੀ ਦੀ ਭੁੱਖ ਤਾਂ ਹੈ ਨਹੀਂ ਜਦੋਂ ਭੁੱਖ ਲੱਗੇ ਆਪਾਂ ਉਦੋਂ ਬਣਾ ਕੇ ਖਾ ਲਾਂਗੇ ਤੂੰ ਆਏ ਕਰ ਤੇਰੀ ਤਾਈ ਆਈ ਆ ਚਾਦੀ ਘੁੱਟ ਕਰ ਲਾ ਠੀਕ ਹੈ ਮੰਮੀ ਜੀ ਮੈਂ ਚਾਹ ਬਣਾ ਲੈਂਨੀ ਹੈ ਪਹਿਲਾਂ ਫਿਰ ਜੇ ਤੁਹਾਨੂੰ ਭੁੱਖ ਲੱਗੀ ਮੈਨੂੰ ਦੱਸ ਦਿਓ ਫਿਰ ਮੈਂ ਰੋਟੀ ਬਣਾ ਦੂੰਗੀ ਚੰਗਾ ਪਤਾ ਉਹ ਤਾਂ ਬਣਾ ਲਈ। ਨਹੀਂ ਭੈਣੇ ਚਾਹ ਤਾਂ ਮੈਂ ਹੁਣੀ ਪੀ ਕੇ ਆਈ ਆ ਬਹੂ ਨੂੰ ਕਹ ਦੇ ਨਾ ਬਣਾਉਗੇ। ਕੋਈ ਨਾ ਕੁੱਟ ਪੀ ਲਈ। ਨਹੀਂ ਕੋਈ ਨਹੀਂ ਭੈਣੇ ਚਾਹ ਤਾਂ ਮੈਂ ਪੀਤੀ ਕੋਈ ਆ। ਲੈ ਤੇਰੀ ਨੂੰ ਤਾਂ ਇੰਨੀ ਚੰਗੀ ਐ ਤੈਨੂੰ ਆ ਕੇ ਰੋਟੀ ਪੁੱਛਦੀ ਆ। ਮੇਰੀ ਗੱਲ ਤਾਂ ਸੁਣ। ਮੂੰਹ ਹਨੂ বিনা ਫੁੱਲਾ ਮਗੁਰਾ ਖਣਾ ਪੈਂਦਾ ਦਾ। ਤੈਨੂੰ ਪਤਾ ਅੱਜ ਕਰਦਾ ਜਵਾਨਾ ਕਹੇ ਜਾਂਦਾ। ਅਸਤੇ ਜੀ ਇੱਕ ਚੀਜ਼ ਮੰਗਦੀ ਆ ਨਾ। ਦੋ ਲੈ ਕੇ ਦਿੰਨੇ ਆ ਕਿ ਲੈਣ ਪਾਣੇ ਅਸੀਂ ਵੀ ਐਂ ਲੈ ਕੇ ਦਿੰਨੇ ਆ ਚੀਜ਼ ਤਾਂ ਉਹੀ ਪਤਾ ਨਹੀਂ ਕੋੜੀ ਵੀ ਦਾ ਸੁਭਾਈ ਕਹੇ ਜਾ ਉਹਦਾ ਹਲ ਤਾਂ ਹੈਗੀ ਆ ਕਿ ਪਤਾ ਕੀ ਹੋ ਰਿਹਾ ਗੱਜ ਕਾਲ ਦੀ ਪਨੀਰੀ ਨੂੰ ਉਹ ਗੱਲਾਂ ਕਹੇ ਜਾ ਖਾਂਦੇ ਨੇਗੇ ਉਹ ਨਹੀਂ ਮੰਦਾ ਬੋਲਦੇ ਨਹੀਂ ਨਹੀਂ ਭਾਣੇ ਤੇਰਾ ਤਾਂ ਉਹੀ ਕਰਮੇ ਚੰਗੇ ਆ ਤੇ ਤਾਂ ਪਹਿਲਾਂ ਸੱਸ ਵੀ ਚੰਗੀ ਸੀ ਤੇ ਤੇਰੇ ਘਰਾਂ ਵਾਲਾ ਵੀ ਚੰਗਾ ਸੀ ਹੁਣ ਨੂੰ ਚੰਗੀ ਆ ਗਈ ਭਾਣੇ ਤੇਰੇ ਤਾਂ ਉਹੀ ਕਰਮ ਚੰਗੇ ਆ ਬਾਤ ਬਣੀ ਚੱਲ ਵਧੀਆ ਹੀ ਰਹਿਣਾ ਹੈ ਨਾ ਤੇ ਆਪਦੇ ਸਾਰੇ ਭੀਆ ਮੇਰੇ ਮੈਂ ਤਾਂ ਨਾ ਭੱਜ-ਭੱਜ ਮੂਰੇ ਤੁਰ ਹੀ ਫਿਰਦੀ ਆਂ ਕਿ ਪਹਿਲੇ ਤੁਹਾਨੂੰ ਬੋਟਾ ਸਮਝਾ ਰਿਆ ਕਰ ਮੈਂ ਸਮਝ ਕੇ ਰਹਿਣਾ ਕਰੀ ਨਿਪੜਨੇ ਕਿੱਥੇ ਮੇ ਤਾਂ ਸੁਣਦੀ ਹੀ ਨਹੀਂ ਗੱਲ ਤੂੰ ਹੀ ਕਦੇ ਮਤ ਦੇ ਦੇ ਚੱਲ ਕੋਈ ਗੱਲ ਨਹੀਂ ਦੇਖੋ ਜੇ ਮੈਂ ਉਧਰ ਮੇਰਾ ਟਾਈਮ ਲੱਗਿਆ ਮੈਂ ਆ ਕੇ ਜਾਉਂਗੀ ਚੱਲ ਚੰਗਾ ਭਾਣੇ ਮੈਂ ਤਾਂ ਜਾਣੀ ਆ ਫੇਰ ਹੁਣ ਤੂੰ ਆਪ ਦੀ ਖਾਲਾ ਰੋਟੀ ਰੁਕਤੀ ਇਹ ਦਿਨ ਉਹਦੀ ਬਿਮਾਰੀ ਗੱਲ ਆ ਫੇ ਦੱਸੋ ਕੀ ਮੰਗਦੀ ਹੈਗੀ ਦੋ ਰੋਟੀਆਂ ਨੇ ਜੇ ਹੱਸ ਕੇ ਫੜਾ ਦੇ ਤਾਂ ਉਹਦੀ ਵੀ ਜਾਨ ਸੌਖੀ ਹੋ ਜੇ ਐ ਵਿਚਾਰੀ ਬਿਰ ਬਿਰ ਕਰਦੀ ਫਿਰਦੀ ਹੈਗੀ ਇਹ ਵੀ ਧਰਮ ਰਾਜ ਨੂੰ ਲੇਖਾ ਦੇ ਦੇ ਜਦੋਂ ਗਈ ਵੀ ਹਾਂ ਮੈਂ ਵੀ ਤੇ ਦੁਨੀਆ ਤੇ ਭੇਜੀ ਸੀ ਕੋਈ ਦੋ ਸਾਲ ਸੁੱਖ ਦੇ ਲੈ ਲੇ ਤਾਂ ਸਾਰੀ ਉਮਰ ਹੀ ਘਟਾ ਢੋਂਦੀ ਦੀ ਨੰਗ ਗਈ ਉਹ ਦੇਖ ਲੈ ਜਸਵਿੰਦਰ ਜੀ ਨੂੰ ਕਿੰਨਾ ਚੰਗੀ ਆ ਇੱਕ ਸਾੜੇ ਵਾਲੀ ਬੈਠੇ ਚੁੱਲ੍ਹੇ ਮੂਰੇ ਪਾਣੀ ਪਾਈ ਬੈਠੀ ਐ ਚੁੱਲ੍ਹੇ 'ਚ ਚਾਹ ਚੁ ਕਰ ਲਾਂਦੀ ਕੁੜੇ ਕੋਈ ਮੈਂ ਤਾਂ ਕਰੂੰਗੀ ਚਾਹ ਕਰੀ ਨਹੀਂ ਹਲੇ ਨਾ ਦੇ ਆਲਾ ਕਿੱਥੇ ਉਹ ਵੀ ਜਸਵਿੰਦਰ ਦੀ ਨੂੰਹ ਆ ਮੰਮੀ ਰੋਟੀ ਖਾ ਲਾ ਮੰਮੀ ਚਾਹ ਪੀ ਲੈ ਇਹ ਸਾਰਾ ਦਿਨਾਂ ਹੀ ਬੈਠੀ ਰਹਿੰਦੀ ਐ ਚੁੱਲ੍ਹੇ ਮੂਰੇ ਕੋਈ ਕੰਮ ਵੀ ਕਰ ਲਿਆ ਕਰ ਸਾਰਾ ਕੰਮ ਤਾਂ ਮੈਂ ਹੀ ਕਰਦੇ ਤੁਸੀਂ ਕੀ ਕਰਦੇ ਹੋ ਸਾਰੇ ਦਿਨ ਬਾਹਰ ਫਿਰਦੇ ਰਹਿੰਦੇ ਹੋ ਹੈ ਸਵੇਰੇ ਹੀ ਬਸ ਤੁਰ ਪੈਣੀ ਐ ਬਾਹਰ ਨੂੰ ਦੇਖ ਲੈ ਖਲਾ ਹੋਰ ਕੰਮ ਤਾਂ ਜਦੋਂ ਜਾਣਾ ਹੀ ਪੈਂਦਾ ਹੈ ਕੰਮ ਧੰਦਾ ਕੀ ਹੈ ਬਾਹਰ ਕੰਮ ਧੰਦਾ ਘਰ ਦੇ ਕੰਮ ਤਾਂ ਦੀਨਾਂ ਨੀਗਾ ਕਾਦਾ ਕਰ ਤੂੰ ਕਾਹਦੀ ਖਤੰ ਲਿਆਂਦੀ ਆਂਗੀ ਹੋਰ ਲਾਪਰਵਾਹ ਟਾਲੇ ਮੈਨੂੰ ਤਾਂ ਮੋਹ ਕਰਾਣੀ ਹੁੰਦੀ ਐ ਲੋਤੀ ਤੂੰ ਕੰਮ ਕਰ ਲੈ ਚਾਹੇ ਕੁਝ ਕਰ ਲੈ ਨਹੀਂ ਕਹਿੰਦੇ ਮੈਂ ਅੱਛੀ ਬੈਠੀ ਐ ਚਾਹ ਦੀ ਤਾਂ ਚਾਹ ਪੀਤੀ ਹੁਣ ਵਾਰੀ ਵਾਰੀ ਚਾਹ ਨੂੰ ਕੀ ਹੋਇਆਗਾ ਲੋਕਾਂ ਦੇ ਮੂੰਹਾਂ ਚੰਨਾ ਲੱਗਾ ਮੈਂ ਤਾਂ ਕਿੱਥੇ ਚੰਗੀ ਲੱਗਦੀ ਨਹੀਂ ਐ ਲੋਕਾਂ ਦੇ ਮੂੰਹਾਂ ਐਨਾ ਦੇ ਕੰਮ ਕਰਦੇ ਆਂ ਐਨਾ ਮੋਹ ਪਿਆਰ ਸੱਸੋ ਸੱਸਾ ਨੇ ਤਿੰਨ ਚਾਰ ਲੋਕਰ ਲਾ ਰੱਖੇ ਐਗੇ ਇਦਾਂ ਆਏ ਪੈਂਦੀ ਹੈ ਕਿ ਸੂਈ ਵਗਾੜੀ ਮੰਮੂ ਆਹੋ ਆ ਮੈਂ ਤਾਂ ਆਪੇ ਸੂਈ ਵਗਾੜੀ ਮੰਮੂ ਪੈਣੀ ਹੈਗੀ ਗੱਲਾਂ ਦੇ ਕਰਦੀ ਹੈਗੀ ਸਾਰਾ ਦਿਨ ਬੋਲਦੀ ਰਹਿੰਦੀ ਹੈ ਮੈਨੂੰ ਸਾਰਾ ਦਾ ਕੰਮ ਕਰਦੀ ਹੈਗੀ ਅੱਗ ਲਾਉਣੀ ਆ ਫਦੇ ਆ ਕਰ ਲੋ ਕਦੇ ਉਹ ਕਰ ਲੋ ਪੱਕਾ ਪੱਕਾਂਗਾ ਮਿਲ ਤਾ ਬਹਿਤਾ ਹਾਂ ਉਹਦਾ ਵਾਂਗ ਮਾਂ ਦੇ ਹਾਂ ਮੇਰੀ ਗੱਲ ਸੁਣ ਹਾਂ ਮੈਨੂੰ ਕੁਟ ਕੇ ਚਾਹ ਬਣਾ ਦਿੰਦੇ ਜੀ ਚਾਹ ਕਰ ਦੰਨੇ ਪੁੱਤ ਕੋਈ ਮੈਂ ਨਾ ਮਾਂ ਸੈਣਾ ਕੰਡਾਂ ਦੀ ਫੱਕੀ ਲੈਣ 7:00 ਨਾਲ 9:00 ਮੋੜਿਆ ਵਮਾ ਟਾਈਮ ਨਾਲ ਸਹੀ ਗੱਲ ਆ ਤੇਰੀ ਗੰਡੇ ਵੀ ਨਾ ਅਸਮਾਨੀ ਚੜੇ ਪਏ ਮਾਲੇ ਮਹਿੰਗੇ ਹੋ ਰਿਆ ਹੋਰ ਕੀ ਨਾ ਆਲੂ ਕੋਈ ਆ ਕੇ ਗਦੇ ਨਹੀਂ ਸਾਂਦੇ ਸੀ ਜਿਹੜੇ ਆਲੂ 40 ਰੁਪਏ ਦੇ ਆਲੂਆਂ ਦਾ ਫਿਰ ਵੀ ਚੱਲੇ ਜਾਂਦਾ ਸਸਤੇ ਹੋ ਜਾਂਦੇ ਪਰ ਗੰਡੇ ਨਹੀਂ ਸਸਤੇ ਹੁਣ ਠੀਕ ਉਹ ਆਪਣੇ ਦੋ ਕਨਾਲੀਆਂ ਪਿੰਨ ਨਵੇਲੀਆਂ ਨਾਲ ਉੱਥੇ ਅਣਕ ਦੇ ਨਾਲ ਤੇ ਹਰੀਆਂ ਰੱਖੀਆਂ ਸੀਗੀਆਂ ਚਲ ਉਹ ਤੇ ਬੀਜ ਦੇ ਪੁੱਤ ਕਿਹਦੀ ਗੰਡੇ ਲਾ ਦਨੇ ਮਾਂ ਤੈਨੂੰ ਮੈਂ ਕਹਿੰਦੀ ਸੀ ਹਾਂ ਤੋਂ ਮਾਨਸਾ ਜਾਨਾ ਨਾਲ ਹੀ ਮੈਨੂੰ ਲੈ ਜਾ ਤੈਨੂੰ ਜੇ ਮੈਨੂੰ ਤੇ ਬੈਂਕ ਦੇ ਮੂਹਰੇ ਤਾਰਦੀ ਮੈਂ ਪੈਨਸਲ ਜੀ ਕਢਾ ਲੂ। ਪੈਨਸਲ ਕਢਾ ਕੇ ਲਾਂਗੀ। ਹਾਂ। ਮੈਂ ਤੋ ਤਿੰਨ ਮਹੀਨਿਆਂ ਦੀ ਇਕੱਠੀ ਹੋਈ ਪਈ ਆ। ਚਲ ਆਇਆ 2 ਰੁਪਏ ਕਰੇ ਕੰਮ ਆ ਜਾਂਦੇ। ਚੱਲ ਕੋਈ ਗੱਲ ਨਹੀਂ। ਤੂੰ ਅਗਰ ਜਾ ਕੱਪ ਗੁਪੀ ਆਉਦੀ। ਤੇ ਮੈਂ ਹਰਸ਼ ਨੂੰ ਪੁੱਛਣਾ ਕੁਝ, ਹਰਸ਼ ਨੂੰ ਮੰਗਾਉਣਾ ਹੋਵੇ ਕੁਝ। ਚੰਗਾ। ਮੈਂ ਚਾਹ ਦੀ ਘੁੱਟ ਪੀ ਆ। ਹਾਂ ਠੀਕ ਆ। ਹਰਸ਼ ਕੀ ਕਰੀ ਜਾਂਦੀ ਆ? ਸੋ ਕਿਥੇ ਨਾ ਰੇਤੇ ਹੀ ਰੇਤਾ ਹੋਇਆ ਪਿਆ ਸੀ ਮੈਂ ਸੋਚਿਆ ਸਾਫ ਕਰਦਾ। ਅੱਛਾ ਮੇਰੀ ਗੱਲ ਸੁਣਾ ਮੈਨੂੰ ਚਾਹ ਦੀ ਘੁੱਟ ਬਣਾ ਦੇ ਯਾਰ ਮੈਂ ਨਾ ਮਾਂ ਸਿਆਣਾ ਗੰਡਾ ਦੀ ਫੱਕ ਲੈਣਾ ਤੇ ਨਾਲ ਹੀ ਮੰਮੀ ਜਾਊ ਮੇਰੇ ਮੰਮੀ ਕਿਵੇਂ ਚੱਲੇ ਨਾਲ ਉਹ ਮੰਮੀ ਕਹਿੰਦੇ ਨਾਲ ਲੈ ਚੱਲ ਉਹਨੇ ਪੈਨਸ਼ਨ ਆ ਰਹੀ ਹੈ ਪੈਨਸ਼ਨ ਕਿਹੜਾ ਕਿਲੋ ਨਹੀਂ ਆ ਅੱਛਾ ਫਿਰ ਬਗ ਜਾ ਹਾਂ ਤੇ ਨਾਲ ਮੇਰੀ ਗੱਲ ਸੁਣਾ ਤੈਨੂੰ ਤੈਨੂੰ ਕੁਝ ਲੈ ਕੇ ਦੇਣਾ ਮੈਂ ਤਾਂ ਕੁਝ ਨਹੀਂ ਮੰਗਾਉਣਾ ਮੈਂ ਤਾਂ ਐਂ ਕਹਿੰਦੀ ਸੀ ਠੰਡ ਜੀ ਕਿੰਨੀ ਹੈ ਵੀ ਮੈਨੂੰ ਗਲਾਸ ਲਿਆ ਦੇ ਤੁਸੀਂ ਚੱਲ ਗਲਾਸ ਤਾਂ ਲਿਆ ਦੂੰਗਾ ਖਾਣ ਪੀਣ ਨੂੰ ਤੇ ਕੁਝ ਖਾਣ ਨੂੰ ਲਿਆ ਦਿਓ ਚੱਲ ਲਿਆ ਦੂੰ ਮਾਮਸ ਖਾਨੀਆਂ ਜਾਦੇ ਤੂੰ ਹਾਂ ਮਾਮਸ ਲਿਆ ਦਿਓ ਚੱਲ ਲਿਆ ਦਾਂਗੇ ਠੀਕ ਹੈ ਜਾਣਦੇ ਆਂ ਅਸੀਂ ਮੈਂ ਚਾਹ ਬਣਾਉਣਾ ਤੁਹਾਨੂੰ ਮੈਂ ਚਾਹ ਬਣਾ ਦੇ ਠੀਕ ਹੈ ਠੀਕ ਹੈ ਮਾਂ ਜੱਕਲੀ ਕਾਪੀ ਹਾਂ ਬੁੱਤਕੀ ਜੱਕਲੀ ਲੈ ਫੜ ਚਲ ਆ ਚਲ ਜੀ ਹਰਸ ਖਾਸਤਾ ਕਲੀ ਨੂੰ ਠੰਡ ਚ ਹੱਥ ਹੀ ਰੜਦੇ ਆ ਕੰਮ ਇਹ ਕਰਦੀ ਨੂੰ ਇਹਨੇ ਗਲਵਜ਼ ਜਾ ਦੇਣਾ ਦੇਖ ਉਸ ਖਾਣ ਨੂੰ ਵੀ ਲਿਆ ਦਾਂਗੇ ਉਹਨੂੰ ਪੁੱਛ ਲਾ ਖਾਣ ਨੂੰ ਕਦੀ ਮਾਂ ਨੂੰ ਲਿਆਦੀ ਮੈਨੂੰ ਖਾਣੂ ਖਾ ਲੂੰਗੀ ਚਲ ਆ ਜਾ ਖਾਣ ਕਿਉਂ ਆ ਖਾਣੇ ਮਾਂ ਤੋਂ ਉਹ ਜੇ ਬਾਕੀ ਮਾਂ ਨੂੰ ਜੀ ਖਾਂਦੀ ਐ ਅੱਜ ਗੱਲਾਂ ਹੋਈਆਂ ਆ ਆ ਕੱਲ੍ਹ ਹੀ ਕਿੱਧਰ ਜਾਂਦੀ ਐ ਲੈ ਆ ਆਪੀ ਚੜੀ ਫਿਰਦੀ ਐ ਮੋਟਰਸਾਈਕਲ ਤੇ ਸਾਰਾ ਦਿਨ ਕਿੱਥੇ ਤਾਂ ਨੂਨੂ ਚੜਾਉਣਾ ਸੀ ਕਿੱਥੇ ਆ ਆਪੀ ਚੜੀ ਫਿਰਦੀ ਐ ਅੱਜ ਮੌਕਾ ਹੈ ਕੱਲੀ ਐ ਦੀ ਨੂ ਕਰੇ ਤਾਂ ਨਹੀਂ ਆਵੇ ਲੈ ਕੀ ਕਰੀ ਆ ਨੀ ਕੋੜ ਬਹੂ ਕੋਸਣੀ ਤਾਈ ਜੀ ਭਾਂਡੇ ਜੇ ਇਕੱਠੇ ਕਰਦੀ ਸੀ ਉਹਦਾ ਮੈਂ ਤੇ ਭਾਂਡੇ ਅੱਗਰੀ ਰਹਿ ਗਈ ਹੈ ਕਿ ਮੈਂ ਕੀ ਕਰਾਂ ਪਰ ਮੰਮੀ ਕਿੱਧਰ ਗਈ ਹੈ ਮੋਟਰਸਾਈਕਲ ਤੇ ਚੜੀ ਜਾਂਦੀ ਸੀ ਉਹ ਤਾਂ ਮਾਨਸਾ ਗਈ ਨੇ ਅੱਛਾ ਮਾਨਸਾ ਕਿੱ� ਲਾਂ ਗਈ ਆ ਉਹ ਉਹਨਾਂ ਨੂੰ ਕੋਈ ਕੰਮ ਸੀਗਾ ਮਾਨਸਾ ਬੈਂਕ 'ਚ ਰਾਜੇ ਆਖਲਾ ਤੈਨੂੰ ਨਹੀਂ ਨਾਲ ਲੈ ਕੇ ਗਏ ਠੰਡ ਹੋਈ ਪਈ ਤਾਈ ਜੀ ਨੇ ਮੈਂ ਕੀ ਕਰਨਾ ਸੀ ਜਾ ਕੇ ਉਹਨਾਂ ਨੂੰ ਤਾਂ ਕੰਮ ਸੀ ਤਾਂ ਲੱਗ ਗਿਆ ਤਾਂ ਉਹ ਤਾਂ ਆਪ ਹੀ ਮੁਖ ਤਿਆਰਨ ਬਣੀ ਰਹਿੰਦੀ ਐ ਮੋਟਰਸਾਈਕਲ ਤੇ ਮਗਰ ਮੁੰਡੇ ਦੇ ਚੜਨ ਤੂੰ ਸੋਹਣੀ ਲੱਗਦੀ ਤੂੰ ਜਾਣਦੀ ਮੋਟਰਸਾਈਕਲ ਤੇ ਇਹ ਕੋਈ ਚੀਜ਼ ਨਹੀਂ ਸੀ ਮੁੰਡੇ ਨਾਲ ਜਾ ਕੇ ਤੂੰ ਲੈ ਹੁੰਦੀ ਨਹੀਂ ਤਾਂ ਆਈ ਜੀ ਮੈਨੂੰ ਲੋੜ ਹੋਵੇ ਤਾਂ ਮੈਨੂੰ ਵੀ ਲੈ ਜਾਂਦੇ ਆ ਨਾਲ ਹਰੇਕ ਚੀਜ਼ ਮੈਨੂੰ ਘਰੇ ਬੈਠੇ ਉਹ ਮਿਲਦੀ ਐ ਮੈਂ ਜਾ ਕੇ ਕੀ ਕਰਨਾ ਐਵੇਂ ਮੈਂ ਪਤਾ ਆਈ ਮੈ ਲਾਉਦਾ ਹੁੰਦਾ ਜੇ ਆਉਂਦਾ ਆਉਂਦਾ ਦਬਸ ਪਾ ਲੈ ਸਸਤੇ ਫਿਰ ਤਾਂ ਪੈ ਜਾਂਦੀ ਐ ਤੇ ਨਹੀਂ ਤਾਂ ਫਿਰ ਤੇਰੀ ਸੱਸ ਉਤੋਂ ਦੀ ਹੋ ਜੂ ਤੇਰੇ ਨਹੀਂ ਤਾਂ ਆਈ ਜੀ ਐਵੇਂ ਲੱਗਦਾ ਐ ਮੇਰੀ ਸੱਸ ਹੋਰਾਂ ਸੱਸਾਂ ਵਰਗੀ ਨਹੀਂ ਉਹ ਤਾਂ ਮੈਨੂੰ ਧੀ ਬਣਾ ਕੇ ਰੱਖਦੀ ਐ ਇਹ ਤਾਂ ਐਵੇਂ ਲੱਗਦਾ ਥੋੜਾ ਧੀਤੀ ਬਣਾਉਂਦੀ ਹੁੰਦੀਆਂ ਹੁੰਦੀਆਂ ਸੱਸਾਂ ਕੋਈ ਗੱਲ ਨਹੀਂ ਤਾਈ ਜੀ ਮੈਂ ਉਹਦੀ ਧੀਤੀ ਬਣੂਗੀ ਤਾਂ ਮੇਰੀ ਮਾਂ ਵੀ ਬਣ ਕੇ ਰਹੂਗੀ ਜਿਵੇਂ ਉਹਦੇ ਨਾਲ ਅੱਜ ਹੀ ਫਰਕ ਕਰਨ ਲੱਗੀ ਦੋ ਦਿਨਾਂ ਨੂੰ ਉਹ ਵੀ ਕਰੂਗੀ ਮੇਰੇ ਨਾਲ ਤੇ ਨਾ ਕੋਈ ਉਹ ਕੰਮ ਕਰਦੀ ਆਗੀ ਪਰ ਤੋ ਮੰਜੇ ਤੋਂ ਪੈਰ ਨਹੀਂ ਲਾਉਂਦੀ ਕਿ ਸਾਰਾ ਦਿਨ ਤੂੰ ਧੱਕ ਲਈ ਜਾਂਦੀ ਤੂੰ ਵੀ ਕਿਸੇ ਦੀ ਧੀ ਈ ਹੈ ਤੇ ਸਾਰਾ ਦਿਨ ਤੂੰ ਧੱਕ ਕਰਦੀ ਆਂ ਕਿਸੇ ਦਾ ਦੰਬ ਵੀ ਲੈ ਲਿਆ ਕਰ ਉਹਦੀ ਉਮਰ ਥੋੜੀ ਆ ਹੁਣ ਕੰਮ ਕਰਨ ਦੀ ਜਦੋਂ ਉਹਦਾ ਟਾਈਮ ਸੀ ਹੁਣ ਵੀ ਬਥੇਰਾ ਕਰਿਆ ਹੁਣ ਮੈਂ ਹੀ ਕਰੂੰਗੀ ਕੰਮ ਤਾਂ ਕਰਦਾ ਨਾ ਉਹ ਕਿ ਬੁਢੀ ਹੋ ਗਈ ਮਟਿਆਰ ਪਈ ਆ ਤਾਂ ਤੇਰੇ ਨਾਲ ਦੁੱਗਣਾ ਕੰਮ ਕਰ ਸਕਦੀ ਆ ਇਹ ਵੀ ਸਾਡੇ ਕਿੰਨਾ ਕੰਮ ਹੁੰਦਾ ਮੈਂ ਕਰ ਲੈਨੀ ਆ ਮਮੀ ਜੇ ਮੈਨੂੰ ਲੋੜ ਹੋਵੇ ਤਾਂ ਮਮੀ ਵੀ ਕਰਵਾਉਂਦੀ ਆ ਮੇਰੇ ਨਾਲ ਕੰਮ ਆਇਆ ਤਾਂ ਕਰਵਾਉਂਦੀ ਆ ਤਾਂ ਵੀ ਆ ਪਹਿਲੇ ਹੀ ਹੁ ਤੂੰ ਸਾਸਰ ਚੜਾ ਲਿਓ ਹੋ ਨਹੀਂ ਤੇ ਢੱਕੇ ਨਹੀਂ ਕਰਿਆ ਕਰਨਾ ਸਾਰਾ ਕੰਮ ਤਾਂ ਇੱਥੋਂ ਹੀ ਪਾਇਆ ਕਰੂੰਗੀ ਕੋਈ ਗੱਲ ਨਹੀਂ ਤਾਂ ਆਈ ਸੀ ਹੋਰ ਤੁਸੀਂ ਕਿਵੇਂ ਆਏ ਸੀਗੇ ਅਸੀਂ ਤਾਂ ਆਈ ਆਏ ਸੀ ਮੱਕਾ ਜਾਂਦੀ ਸੀ ਮੋਟਰਸਾਈਕਲ ਤੇ ਚੜੀ ਤੇਰੀ ਬੇਬੇ ਤੇ ਮੈਂ ਖਚਾ ਤੈਨੂੰ ਲੈ ਕਿਨੇ ਗੀ ਨਾਲ ਕੋਈ ਮੈਂ ਵੀ ਮੱਕਾ ਪਤਾ ਲੈ ਕੇ ਆਉਣੀ ਬਹੁਤ ਕੀ ਕਰੀ ਜਾਂਦੀ ਐ ਅੱਛਾ ਹਾਂ ਚੰਗਾ ਮੈਂ ਤਾਂ ਜਾਣੀ ਹੈਗੀ ਫੇਰ ਚਲ ਆ ਬੇਨਾਮ ਸਰਤਨਾ ਲਈ ਕੰਮ ਉਹ ਤਾਂ ਕੋਆਇਆ ਕਰਦਾ ਨਹੀਂ ਚਾਹੀਜੀ ਆਪਜੀ ਤਾਂ ਸਾਡੇ ਘਰ ਚ ਕੋਈ ਗੱਲ ਹੈ ਨਹੀਂ ਹੋ ਹੁੰਦੇ ਜਸਵਿੰਦਰ ਕੋ ਆਉਣਗੇ ਉਹਨੂੰ ਮੈਂ ਲਾਉਂ ਜੇ ਪੱਤਿਆਂ ਵੀ ਉਹਨੂੰ ਵੀ ਤਾਂ ਪਰਥੇ ਸਾਰੀਆਂ ਭਿੱਜ ਗਈਆਂ ਚੱਕਣਾਂ ਵਾਲੀਆਂ ਵੀ ਨਹੀਂ ਰਹੀਆਂ ਖੱਲਲੀਆਂ ਨਹੀਂ ਭਨੇ ਪਾਥੀਆਂ ਨੀ ਪਹਿ ਸਾਰੀਆਂ ਬਿਆਹਤਾਂ ਮੇਨੇ ਭਿੱਜੀਆਂ ਪਈਆਂ ਆ ਚੱਕੀਆਂ ਨਹੀਂ ਜਾਂਦੀਆਂ ਇਹ ਕਿ ਮੀਨੇ ਤਾਂ ਤਪਾਤੀ ਕੋਹ ਛੰਡੀ ਵਾਲੀ ਹੋਈ ਪਈ ਆ ਹੋਰ ਮੈਂ ਵੀ ਤੈਨੂੰ ਆਏ ਪੁੱਛਦੀ ਸੀ ਛੋਟੀ ਤਾਂ ਘਾਹਰੇ ਦੋ ਨੇ ਸੁੱਕਣਾ ਇੱਕ ਘਾਹਰਾ ਦੇ ਦੇ ਜਿਹੜੇ ਤੁਰਪੇ ਬੰਦੇ ਨੇ ਹਨਾ ਲੈ ਲਿਓ ਇਹ ਤਾਂ ਨਾ ਸਾਰੀਆਂ ਭਿੱਜ ਗਈਆਂ ਤੇ ਗੋਹਾ ਲਿਆ ਪਿਆ ਲੱਗਿਆ ਨਹੀਂ ਮੈਥੋਂ ਤੇ ਹਾਂ ਤੂੰ ਕੱਲ ਕਿੱਥੇ ਗਈ ਸੀ ਹੈ ਨਹੀਂ ਸੀ ਕੋਲ ਮੈਂ ਗਈ ਸੀ ਮੈਂ ਮੱਥਨੇ ਆਈਆਂ 5 ਵਜੇ ਕੋਈ ਕੰਮ ਸੀਗਾ ਨਹੀਂ ਭਾਣਾ ਮੈਂ ਤਾਂ ਉਹੀ ਬਾਗ ਗਈ ਤੇ ਮੈਂ ਕਿਹਾ ਜਸੰਦਰ ਨੂੰ ਮੇਰੇ ਕਿਆਂ ਆਈਆਂ ਤੇ ਤੇਨੂੰ ਹੀ ਬਾੜੀ ਚੱਕਵੇਂ ਆ ਨਾ ਨਹੀਂ ਭਲੇ ਆਏ ਕਿਉਂ ਬੋਲਦੀਆਂ ਉਹ ਤਾਂ ਬਾੜੀ ਹੋਈ ਨਰਮ ਆ ਗਈ ਨਹੀਂ ਭਾਣਾ ਤੇਨੂੰ ਲਾਗਦੀ ਆ ਉਹ ਤਾਂ ਬਾੜੇ ਕੁਝ ਬੋਲੀ ਮੱਕੜੇ ਬੇਬੇ ਕਿੱਥੇ ਗਈ ਆ ਪਤਾ ਨਹੀਂ ਕਹਿੰਦੀ ਤਾਈ ਉਹ ਸਾਰਾ ਦਿਨ ਤਰੇ ਫਦੇ ਮਾਂ ਪੁੱਤ ਨਹੀਂ ਦੱਸ ਸਕੇ ਜਾਨ ਮੈਨੂੰ ਤੇ ਮੈਂ ਤਾਂ ਫਾਹੇ ਚੜੀ ਪਈ ਐ ਇੱਥੇ ਕਹਾਂ ਦਾ ਮੈਨੂੰ ਇੱਥੇ ਵਿਆਹ ਹੋ ਗਿਆ ਇਸ ਘਰੇ ਨਿੱਟੜੇ ਉਹ ਇੰਨਾ ਤਾਂ ਬੋਲਣ ਵਾਲੀ ਲੱਗਦੀ ਨਹੀਂ ਹੈਗੀ ਵੀ ਐਨਾ ਬੋਲਦੀ ਹੋਊਗੀ ਪਰ ਮੇਰੇ ਮੁਰੇ ਅੱਜ ਤੱਕ ਕਦੇ ਕੋਈ ਗੱਲ ਨਹੀਂ ਬੋਲੀ ਉਹ ਤਾਂ ਭੈਣੇ ਹਜੇ ਤੇਰੇ ਮੁਰੇ ਹੋਈ ਨਹੀਂ ਬੋਲਦੀ ਉਹ ਤਾਂ ਬਾਗ ਵੀ ਬੋਲਦੇ ਬਲਾਈ ਚੱਕਵੇਂ ਆ ਤੇ ਚੱਲ ਘਰੇ ਨਾ ਤੂੰ ਦੱਸੀ ਪਾਥੀਆਂ ਦਾ ਤੂੰ ਲੈ ਜੀ ਮੈਂ ਕੋਈ ਨਾ ਪੜੇ ਜਿਹੜੇ ਦੋ ਰੁਪਏ ਬੰਦੇ ਹੋਏ ਅਸੀਂ ਦੇ ਕੇ ਜਾਵਾਂਗੇ ਉਹ ਨਹੀਂ ਲੈ ਕੇ ਜਾਣਾ ਨਾ ਪੈਸਾ ਤਾਂ ਲੋੜ ਹੀ ਨਹੀਂ ਲੈ ਜੀ ਚਾਰ ਟੋਕਰੇ ਕੋਈ ਨਹੀਂ ਉਹ ਨਹੀਂ ਹੁੰਦਾ ਪਾਥੀਆਂ ਦਾ ਤਾਂ ਹਾਂ ਲੈ ਜੀ ਕੋਈ ਨਹੀਂ ਦੇ ਦੇ ਨੂੰ ਪਾਥੀਆਂ ਪਾਥੀਆਂ ਪੱਥਰਾਂ ਦੇ ਸੌਖੀਆਂ ਪੰਗਿਆ ਕਿਤੇ ਉਹ ਮਾਗਦੇ ਮਹੀਨੇ ਚ ਅੱਥ ਸੁੱਨ ਹੋ ਜਾਂਦੇ 2 ਰੁਪਏ ਲੈ ਲਈਏ ਕਿ ਆਈ ਪਾਥੀਆਂ ਮਿਲ ਜਾਂਦੀਆਂ ਹੁੰਦੀਆਂ ਸਸ ਨੂੰ ਘੋੜੇ ਵਰਗੀਆਂ ਪੱਥ ਲਿਆ ਕਰੋ ਦੇਖ ਲਾ ਮੌਜਣਾ ਪਈ ਹੈ ਕੀ ਨੀ ਖੜੀ ਹੋ ਜਾ ਪਈਆਂ ਮੌਜਣਾ ਤੁਸੀਂ ਨਾ ਮੰਮੀ ਹੋਰ ਬਾਹਰ ਹੀ ਰਹਿਤੇ ਮੇਰੀ ਗੱਲ ਸੁਣ ਕੱਲ ਤੇਰੀ ਤਾਈ ਆਈ ਸੀ ਦੱਸਿਆ ਕਿਉਂ ਨਹੀਂ हां जी मम्मी जी ताई ताई सीगी मैं तो ਦੱਸਣਾ ਹੀ ਭੁੱਲ ਗਈ ਤੁਹਾਨੂੰ ਭੁੱਲ ਗਈ ਸੀ ਕਿ ਗੱਲਾਂ ਲੁਕਾਉਣ ਲੱਗੀ ਨਾ ਮੰਮੀ ਜੀ ਗੱਲ ਤਾਂ ਮੈਂ ਕਾਤੋਂ ਲੁਕਾਉਣੀ ਸੀਗੀ ਬੜੀਆਂ ਚੁਗਲੀਆਂ ਕੀਤੀਆਂ ਹੈ ਫਿਰ ਮੇਰੀਆਂ ਕੀ ਮਤਲਬ ਮੰਮੀ ਜੀ ਮਤਲਬ ਤੈਨੂੰ ਪਤਾ ਹੀ ਨਹੀਂ ਹਲੇ ਐਂ ਕਾਤੋਂ ਬੋਲਿਆ ਨੰਨ ਨਾਲ ਤੁਸੀਂ ਨਾ ਸਾਰੀਆਂ ਗੱਲਾਂ ਕਰ ਗਈ ਨਾ ਹਜੇ ਮੈਨੂੰ ਪੁੱਛਦੀਆਂ ਵੀ ਤੂੰ ਐਂ ਕਿਉਂ ਬੋਲਦੀ ਹੈਂਗੀ ਕੀ ਗੱਲ ਕਰਤੀ ਮੰਮੀ ਜੀ ਮੈਂ ਬੜੀ ਸਿਆਣੀ ਹੈਗੀ ਅਕੇ ਮੋਟਰਸਾਈਕਲ ਤੇ ਨਾਲ ਚੜ ਕੇ ਭੱਜ ਜਾਂਦੀ ਆ ਮੈਨੂੰ ਕੋ ਲੈ ਕੇ ਨਹੀਂ ਜਾਂਦੇ ਨਾ ਮਮੀ ਜੀ ਐਵੇਂ ਦੀ ਤਾਂ ਕੋਈ ਗੱਲ ਨਹੀਂ ਮੈਂ ਤਾਂ ਕਹਿ ਨਹੀਂਆ ਤੁਹਾਨੂੰ ਕਿਨੇ ਕਿਹਾ ਵੀ ਮੈਂ ਐ ਕਿਹਾ ਜਿਨੇ ਮਰਜੀ ਕਹਿਤਾ ਤੈਨੂੰ ਦੱਸੋ ਤੋ ਕੀ ਲੈਣਾਗਾ ਨਹੀਂ ਨਹੀਂ ਜਿੰਨੀ ਤੂੰ ਭੋਲੀ ਐ ਨਹੀਂ ਭੋਲੀ ਹੈ ਨਹੀਂ ਮਮੀ ਮੈਂ ਭੋਲੀ ਬੰਨ ਤੁਹਾਨੂੰ ਕੀ ਕਹਿਤਾ ਨਾ ਕਹਿ ਦਨੀ ਆ ਸਾਰੀਆਂ ਗੱਲਾਂ ਨਾ ਕਿ ਮੈਂ ਕੁਛ ਕਿਹਾ ਨਹੀਂ ਨਹੀਂ ਚਾਦੀ ਘੁੱਟ ਕਰ ਲਿਆ ਹੁਣ ਐਥੇ ਮੰਜੇ ਤੇ ਚੜੀ ਬੈਠੇ ਰਹੇਗੀ ਹਾਂਜੀ ਮੰਮੀ ਜੀ ਚਾਹ ਤਾਂ ਮੈਂ ਬਣਾ ਕੇ ਲਾਉਣੇ ਨਾਲੇ ਮੈਨੂੰ ਧਨੀਆ ਫੜਾਉ ਦੇ ਮੈਂ ਚਟਨੀ ਕੁੱਟਦਾ ਆ ਚੱਕ ਧਨੀਆ ਬੈਠਿਆਂ ਨੂੰ ਘਰੇ ਸਾਰਾ ਕੁਝ ਮਿਲਦਾ ਕਾ ਫਿਰ ਵੀ ਇੰਨੀ ਜਵਾਨ ਲੜਾਉਂਦੀ ਹੈਗੀ ਤੇ ਮੇਰੀ ਗੱਲ ਸੁਣ ਰਾਜ ਹਾਂ ਸਭ ਮਾਣ ਕੇ ਮਰੇ ਵਾਇ ਪਰਖੇ ਸੀਗਾ ਉਦੋਂ ਨਹੀਂ ਸੁਖ ਮੰਮੀ ਨੂੰ ਕੀ ਹੋਇਆ ਬਾਹਰੋਂ ਆਏ ਤਾਂ ਪਿਤਪਾਏ ਆਏ ਆ ਕੇ ਮੇਰੇ ਨਾਲ ਪੈ ਗਈ ਮੰਮੀ ਅੱਛਾ ਚਲ ਕੀ ਹੋਣਾ ਦਿਮਾਗ ਕੀ ਭਰ ਉਹ ਹੁੰਦਾ ਬੰਦੇ ਦਾ ਤੇ ਮੇਰੀ ਗੱਲ ਸੁਣ ਨਾਲੇ ਉਸੋਕੇ ਦੇ ਮੰਮੀ ਨੇ ਪਹਿਲਾਂ ਨਹੀਂ ਮੇਰੇ ਨਾਲ ਐ ਕਰਿਆ ਸੀਗਾ ਉਹ ਕਿਉਂ ਰ ਮੂਡ ਵੀ ਖਰਾਬ ਹੁੰਦਾਗਾ ਇਹ ਪੁਰਾਣੀ ਗੱਲ ਕੁਲ ਜਿਆਦਾ ਆ ਜਾਂਦੀ ਹੈ ਕੋਈ ਤੇ ਮੇਰੀ ਗੱਲ ਸੁਣਨ ਵਾਲੇ ਤੇ ਫਿਰ ਤੁਸੀਂ ਕਿੱਥੇ ਚੱਲੇ ਉਹ ਨਾਲੇ ਹੁਣ ਮੈਂ ਤਾਂ ਕਾਲੇ ਨੂੰ ਮੱਝ ਦਿਖਾ ਕੇ ਆਉਣਾਗਾ ਅੱਛਾ ਹਾਂ ਲਖਮਿੰਦਰ ਕੇ ਮੱਝ ਬਈ ਕੀ ਹੋਊਗਾ ਕੀ ਨਾ ਨਾ ਆਪਣੇ ਕੋਲ ਨਹੀਂ ਕਾਲਿਆਂ ਲੈਣੀ ਹੈਗੀ ਅੱਛਾ ਅੱਛਾ ਉਹ ਬੋੜਾ ਵਾਲੇ ਦੇ ਦੋਸਤ ਕੋਲੇ ਲਖਮਿੰਦਰ ਕੋਲੇ ਮੱਝ ਤੇ ਉਹਨਾਂ ਹੀ ਮੱਝ ਦੇਖ ਕੇ ਆਣਾ ਠੀਕ ਅਸੀਂ ਠੀਕ ਹੈ ਚੱਲ ਵਗਜੋ ਠੀਕ ਗੱਲ ਤਾਂ ਮੇਰੇ ਭੈਣਾਂ ਨਾਲ ਹੀ ਸੱਚ ਹੈਗੀ ਝੂਠ ਨਹੀਂ ਗੱਲ ਕਰੀ ਤਾਂ ਹੋਣੀ ਐ ਨੇ ਕੋਈ ਨਾ ਕੋਈ ਗੱਲ ਪਰ ਮੁੱਕਰ ਗਈ ਮੇਰੇ ਕੋਲੇ ਤਾਂ ਮਾਂ ਕਹਿੰਦੀ ਕੱਲੀ ਬੋਲੀ ਆ ਨੀ ਕੀ ਕਰੇਗਾ ਮੈਂ ਕੁਛ ਨਹੀਂ ਬੋਲਦੀ ਹੈਗੀ ਉਹਨੂੰ ਦੱਸ ਮੈਨੂੰ ਕੀ ਹੋਇਆਗਾ ਕਿ ਤੁਸੀਂ ਮੈਨੂੰ ਮਾਰ ਕੇ ਰਾਜੀ ਹੋਵੇਂ ਇਹਨੂੰ ਕੁਛ ਹੋ ਹੋ ਜੇ ਕਮਲ ਜੀ ਨੇ ਮਾਂ ਇਹੀ ਗੱਲ ਕੀ ਹੋ ਗਈ ਤਵਾਰਸ਼ ਵਾਲੀ ਹੋਣਾ ਪਈ ਜਾਂਦੀ ਸੀ ਉਹਨੂੰ ਪੁੱਛਿਆ ਸੀ ਹੁਣ ਦੱਸਿਆ ਨਹੀਂ ਕੁਛ ਮੈਨੂੰ ਅੱਛਾ ਉਹਨੂੰ ਪੁੱਛਣ ਬਹਿ ਗਿਆ ਵੀ ਕੀ ਗੱਲ ਹੋਗੀ ਮੈਂ ਕਿਹੜਾ ਤੁਹਾਡੇ ਡੰਗ ਮਾਰਦੀ ਐ ਕਿ ਪਿਪਾਈ ਐਨੇ ਔਖੇ ਹੋਏ ਰਹਣੀ ਮੈਥੋਂ ਚਲ ਮਤ ਤੂੰ ਹੀ ਤਾਂ ਵੀ ਬੈਠੀ ਆ ਮੇਰੀ ਗੱਲ ਸੁਣ ਕਹਿੰਦਾ ਮੱਝ ਦੇ ਚੌਂਟੀਆਂ ਕਾਲੇ ਨਾਲ ਜਾਣਾਗਾ ਜਿੱਥੇ ਮਰਜੀ ਜਾ ਮੈਨੂੰ ਕੀ ਆ ਸਾਰੇ ਕੱਚੇ ਨੇ ਇੱਕ ਵੀ ਨਹੀਂ ਕਿ ਰਹੇਗਾ ਸੰਦੀਪ ਹਾਂ ਚਾਚੀ ਕਿੱਥੇ ਤੇਰੀ ਮਾਂ ਕਿੱਧਰ ਗਈ ਮੇਰੀ ਮਾਂ ਇੱਧਰ ਕਿਤੇ ਫਿਰਦੀ ਹੋਊਗੀ ਕਿਵੇਂ ਸੀ ਕੋਈ ਕੰਮ ਸੀ ਨਹੀਂ ਮੈਂ ਤਾਂ ਉਹਦੇ ਕੋਲੇ ਆਈ ਸੀ ਅੱਛਾ ਮੈਨੂੰ ਆਈ ਸੀਗਾ ਪੜ ਜਾ ਹਿੰਨੜ ਜਾਏ ਹੁੰਦੇ ਅਸੀਂ ਬੈਠਣਾ ਅੱਛਾ ਚਲ ਆ ਜਾ ਚਾਚੂ ਬਣਾ ਲੈਣੀ ਹੈ ਨੀ ਚਾਹ ਨੂੰ ਪੀਤੀ ਏ ਬਸ ਪੀਤੀ ਹੋਈ ਆ ਅੱਜ ਸਾਡੇ ਵਾਲੀ ਦੀ ਗੱਲ ਸੁਣ ਲੈ। ਮੈਂ ਤਾਂ ਪਾਜੀ ਪਾਜੀ ਪਾਵੇ ਮੈਂ ਤੇ ਇੱਕ ਗੱਲ ਪੁੱਛ ਲਈ ਤੇਰੀ ਮਾਂ ਦੇ ਘੇ ਤੋਂ। ਮੈਂ ਆਖਿਆ ਲੈ ਤੂੰ ਕੱਲ ਤੇਰੀ ਤਾਈ ਆਈ ਸੀਗੀ ਕਿ ਤੂੰ ਉਹਨੂੰ ਕੀ ਕਹਿਤਾ? ਓਹੋ ਚਾਚੀ ਤੈਨੂੰ ਪਤਾ ਤਾਂ ਹੈਗਾ ਕਾਣੂ ਮੇਰੀ ਮਾਂ ਦੇ ਮਗਰ ਲੱਗਦੀ ਹੁੰਨੀ ਆ। ਉਹਦਾ ਤਾਂ ਪਤਾ ਹੀ ਨਹੀਂ ਕਿ ਉਹਨੂੰ ਕੀ ਕਹਦੇ। ਨੀਤੀ ਏ ਉਹ ਬੁਰੀ ਈ ਤਾਂ ਲੱਗਦੀ ਆ। ਉਹ ਸੱਚੀਆਂ ਗੱਲਾਂ ਕਹਿ ਦਿੰਦੀ ਆ। ਓਹੋ ਚਾਚੀ ਮੈਂ ਤੁਹਾਨੂੰ ਕਹੀ ਤਾਂ ਜਾਨੀ ਆ ਕਾਣੂ ਮੇਰੀ ਮਾਂ ਪਿੱਛੇ ਲੱਗਦੇ ਹੋਂ। ਉਹਦਾ ਤਾਂ ਪਤਾ ਨਹੀਂ ਕਿ ਉਹਨੂੰ ਜਾ ਕੇ ਕੀ ਕਹਦੇ। ਕੁੱਸਿਆ ਮੀ ਉਹਦੇ ਪਿੱਛੇ ਲੱਗ ਕੇ ਆਦੀ ਨੂੰ ਉਹਨੂੰ ਲੜਪੇ ਹੈ ਨਹੀਂ ਲੜਨ ਨਾਲ ਹੀ ਗੱਲ ਨਹੀਂ ਜੇ ਤੀਏ ਕੋਈ ਗੱਲ ਪੁੱਛ ਲਈ ਆਪਾਂ ਉਹਨੂੰ ਸਹੀ ਜਵਾਬ ਤਾਂ ਦੇ ਦੇ ਉਹ ਤਾਂ ਉਲਟ-ਪੁਲਟ ਗੱਲਾਂ ਕਰਨੇ ਲੱਗ ਜਾਂਦੀ ਹੈਗੀ ਤੈਨੂੰ ਨਹੀਂ ਪਤਾ ਸਿਰ ਤਾਂ ਮੈਂ ਹੀ ਚੜਾ ਲਈ ਉਹ ਇੱਕ ਚੀਜ਼ ਮੰਗਦੇ ਅਸੀਂ ਦੋ ਲਿਆ ਕੇ ਦਿੰਨੇ ਆਗੇ ਆਹਨੂੰ ਚਾਚੀ ਤੁਹਾਨੂੰ ਵੀ ਨਹੀਂ ਪਤਾ ਸਾਡੇ ਘਰੇ ਕੀ ਚੱਲਦਾ ਹੈਗਾ ਤੇ ਮੇਰੀ ਮਾਂ ਕਹੀ ਜੀ ਹੈਗੀ ਸਾਰਿਆਂ ਨੂੰ ਚੰਗੀ ਲੱਗਦੀ ਮੈਨੂੰ ਪਤਾ ਘਰੇ ਕੀ ਕੁਝ ਹੁੰਦਾ ਸਾਡੇ ਨਹੀਂ ਉਹੀ ਬਹਿ ਬੇ ਪੁੱਤਾਂ ਤੂੰ ਵੀ ਨਾ ਬੋਲਿਆ ਕਰ ਮੈਂ ਤਾਂ ਨਹੀਂ ਸਾਡੀ ਨੂੰ ਕੁਛ ਵੀ ਨਹੀਂ ਬੋਲਦੀ ਹੈਗੀ ਫਿਰ ਵੀ ਇਹ ਜੇ ਊਲ ਪਟੰਗ ਗੱਲਾਂ ਕਰਦੇ ਉਹ ਜਿਹੜੀਆਂ ਨਾ ਕਰਨੀਆਂ ਹੋਣ ਚਾਚੀ ਇੱਕ ਸਲਾਹ ਦੇਵਾਂ ਕਿਸੇ ਪਿੱਛੇ ਲੱਗ ਕੇ ਨਾ ਆਵਦਾ ਨਾ ਕਰ ਪਟੋ ਜੇ ਐਵੇਂ ਤੁਸੀਂ ਆਪਦੀ ਨੂੰ ਕੁਛ ਕਹਿਤਾ ਸਿਰੀ ਚੜੂਗੀ ਅਦੇ ਪਿਆਰ ਨਾ ਰੱਖੋ ਤੇ ਜੀ ਮੈਂ ਤਾਂ ਕਦੇ ਬੋਲੀ ਵੀ ਨਹੀਂ ਮੈਂ ਤਾਂ ਇੱਕ ਤੋਂ ਦੋ ਹੀ ਨਹੀਂ ਕਿਹਾ ਹੈਗਾ ਮੈਂ ਕਦੇ ਬਾਹਰ ਅੰਦਰ ਗਈਆਂ ਹਾਂ ਆਸਗਵਾਂ ਦੇ ਚ ਗਿਆ ਐਵੇਂ ਨਾ ਸਰਦਾ ਨਹੀਂ ਹੈਗਾ ਚਲੋ ਉਹ ਤਾਂ ਗੱਲਾਂ ਛੱਡ ਤੇ ਤੇਰੀ ਮਾਂ ਕਿੱਥੇ ਹੈਗੀ ਮੈਨੂੰ ਐਂ ਦੱਸ ਉਹ ਤਾਂ ਪਤਾ ਨਹੀਂ ਕਿੱਥੇ ਰਹਿੰਦੀ ਹੈਗੀ ਸਾਰਾ ਦਿਨ ਘਰੇ ਤਾਂ ਬੜਦੀ ਨਹੀਂ ਹੈਗੀ ਚਲ ਕੋਈ ਨਾ ਫਿਰ ਉਹਨੂੰ ਕਾਇ ਦੇ ਤਾ ਉਹ ਤਾਂ ਜਾਈ ਫਟਵਾਰੀਆਂ ਦੇ ਅੱਛਾ ਜਾਏ ਸੀਗਾ ਤੁਸੀਂ ਫਿਰ ਉਹਨਾਂ ਨੇ ਹੁਣ ਮੈਂ ਜਾਂ ਨਾ ਜਾਂਦੀ ਜਾਂਦੀ ਲੰਘ ਜੂਗੀ ਹੁਣ ਰੋਜ਼ ਰੋਜ਼ ਕਿੱਥੇ ਆਈ ਦਾ ਚਲੋ ਕੋਈ ਨਹੀਂ ਚਾਹ ਬਣਾ ਦਿੰਦੀ ਮੈਂ ਨਾ ਨਹੀਂ ਧੀਏ ਚਾਹ ਤਾਂ ਮੈਂ ਘਰੋਂ ਪੀ ਕੇ ਆਈ ਆਂ ਕੀ ਚੰਗਾ ਚਾਚੇ ਲੈ ਦੱਸ ਆ ਮੇਰੀ ਮਾਂ ਦਾ ਬਿਨਾ ਜਮਾ ਨਹੀਂ ਪਤਾ ਲੱਗਦਾ ਪਤਾ ਨਹੀਂ ਕੀ ਲੁੱਟੀ ਲਈ ਹੋਣੀ ਇਹਨਾਂ ਨੇ ਨੂੰ ਨੂੰ ਜਾ ਕੇ ਇਹਨਾਂ ਦੇ ਘਰੇ ਵੀ ਕਲੇਸ਼ ਪਵਾਤਾ ਕਿੱਕਦੀ ਨਹੀਂ ਪਤਾ ਨਹੀਂ ਕਿਦੇ ਨਾਲ ਬੋਲੀ ਜਾਂਦੀ ਹੈ ਬਾਹਰ ਆਉਣ ਦੇ ਨੂੰ ਪੁੱਛਦੀ ਆ ਆਉਂਦੀ ਹੈ ਕਿਦੇ ਨਾਲ ਬੋਲੀ ਆਉਂਦੀ ਸੀ ਸੰਦੀਪਾ ਨਾ ਮੇਰੀ ਗੱਲ ਸੁਣ ਮਾ ਉਹ ਤਾਂ ਚਾਚੀ ਆਈ ਸੀ ਨਾ ਉਹਨਾਂ ਦੀ ਨੂਨੂ ਕੋਈ ਲੁੱਤੀ ਲਈਏ ਜਾ ਕੇ ਕੀ ਕਹਿ ਰਹਾਂ ਦਾ ਕੁਝ ਵੀ ਨਹੀਂ ਕਹਿ ਰਹੇ ਨੋਨ ਮੈਨੂੰ ਪਤਾ ਹੈਗਾ ਸਭ ਕੋਈ ਨਾ ਕੋਈ ਲੁੱਤੀ ਤਾਂ ਲਾ ਕੇ ਆਈ ਹੋਏਗੀ ਲੱਗ ਰਿਹਾ ਲੱਗ ਕੇ ਆਈ ਆ ਵੀ ਨੂਨ ਨਾਲ ਤੂੰ ਤਾਂ ਆ ਦਾ ਕੋਈ ਬੜਾ ਲਾ ਨਹੀਂ ਤੂੰ ਤਾਂ ਮਾਨੂੰ ਕਹਤਾ ਹੋਵੇ ਕੁਝ ਮੈਂ ਕਦੋਂ ਕਿਹਾ ਮੈਂ ਤਾਂ ਘਰੋਂ ਬਾਹਰ ਨਹੀਂ ਨਿਕਲਦੀ ਮੈਂ ਤਾਂ ਪਤਾ ਹੀ ਨਹੀਂ ਬਾਹਰ ਕੀ ਹੋਈ ਜਾਂਦਾ ਕੀ ਨਾ ਆਣ ਕੇ ਮਾਣ ਚ ਫਿਰ ਕੀ ਕਹਦਾ ਹੁਣ ਦੱਸ ਦਿੰਦਾ ਤਾਈ ਨੂੰ ਕੀ ਕਹਿਣਾ ਸੀ ਮੈਂ ਤਾਂ ਕਹਦਾ ਵੀ ਘਰੇ ਨਹੀਂ ਹੈਗੀ ਹੋਰ ਕੀ ਕਹਦਾ ਵੀ ਅੰਦਰ ਹੀ ਬੈਠੀ ਆ ਜਾ ਕੇ ਮਿਲ ਲੈ ਨਾ ਅਗਲੇ ਲਾਂਬੇ ਲਾ ਲੈ ਮੇਰੇ ਕੋਲੇ ਆਉਂਦੀਆਂ ਹੋਰ ਕਿੰਨੇ ਕਿੰਨੇ ਘਾਂ ਜਿਣਾਂ ਦੇ ਲਾਂਬੇ ਹੋ ਪਰ ਮੈਂ ਬੱਸ ਕਰ ਜਾ ਤੂੰ ਤਾਂ ਉਹੀ ਮੇਰੇ ਸਿਰ ਚੜੀ ਜਾਂਦੀ ਰਹਿਨੀ ਹੈ 베ਲੀ ਆਹੋ ਮੈਂ ਤਾਂ 베ਲੀ ਆਂਗੀ ਕੰਮ ਕਰ ਲਿਆ ਕਰ ਕੋਈ ਉਸੇ ਇਹਦੇ ਕੋਈ ਆ ਜਾਂਦੀ ਉਸ ਨਾਲ ਮੇਰੀਆਂ ਚੂਲੀਆਂ ਕਰ ਕੰਮ ਹਾਂ ਹਾਂ ਮੇਰੇ ਕੋਲ ਤਾਂ ਘਰ ਦੇ ਕੰਮ ਨੇ ਤੁਹਾਡੇ ਕੋਲੇ ਬਾਹਰ ਦੇ ਕੰਮ ਨੇ ਲੋਕਾਂ ਕੋਲ ਚੂਲਣਾ ਲਾਉਣ ਦੇ ਕਾ ਕਾ ਰਖਣਾ ਲਾਟਾ ਕਦੇ ਕਿਸੇ ਨੂੰ ਲੜਾਤਾ ਅੰਦਰ ਬੈਠੀ ਆ ਤੂੰ ਆ ਉਥੇ ਬਾਹਰ ਸੁਣੀ ਜਾਂਦੀ ਹੈ ਮੇਰੀਆਂ ਗੱਲਾਂ ਕਰੀ ਆਨੀ ਹੈਗੀ ਮੈਨੂੰ ਸਭ ਪਤਾ ੜੀ ਹੈ ਮੈਨੂੰ ਸਭ ਪਤਾ ਜਿਹੜਾ ਜਿਹੜਾ ਕੁਝ ਚੁਰਗਾ ਲਾਉਣੀਆਂ ਜਾ ਜਾ ਕੇ ਆਹੋ ਤੂੰ ਤਾਂ ਬਾੜੀ ਭਲੀ ਮਾਰছਾ ਨਾ ਹਾਂ ਮੈਂ ਤਾਂ ਅੱਪੀ ਭਲੀ ਮਾਰਾਂਗੀ ਆ ਮੇਰੀ ਗੱਲ ਸੁਣ ਲੈ ਘਰੋਂ ਬਾਹਰ ਨਹੀਂ ਨਿਕਲਣਾ ਹੁਣ ਤਨੇ ਸੁਣ ਗਿਆ ਨਹੀਂ ਮੈਂ ਇਹਨਾਂ ਨੂੰ ਦੱਸੂਗੀ ਵੀ ਬਾਹਰ ਜਾ ਜਾ ਲੜਾਈ ਕਰਵਾਉਂਦੀ ਹੈਗੀ ਲੋਕਾਂ ਦੀ ਮੈਂ ਤੇਰੇ ਪਿਓ ਦੀ ਬੰਨੀ ਹੈ ਵੀ ਮੈਂ ਅੰਦਰ ਬੈਠੀ ਰਹੂੰਗੀ ਤੂੰ ਬੈਠੀ ਰਹਿ ਅੰਦਰ ਕੋਈ ਨਹੀਂ ਐਸੀ ਗਲਤੀ ਰਹੀ ਅਦੇਖ ਲਾ ਅਮੇ ਤੇ ਦਵਸ਼ੇ ਪੌਂਦੀ ਐ ਬਾੜੀ ਸਿਆਣੀ ਵੱਡੀ ਮੈਨੂੰ ਡਰਾਉਣ ਵਾਲੀ ਆ ਗਈ ਕਿੱਧਰ ਲੀ ਤੁਮ ਕੀ ਕਰਾਂ ਮੰਮੀ ਤੇ ਨੰਮੀ ਬੇਚੀ ਕਰਾ ਸੱਟੀ ਮੇਰੀ ਕਦੇ ਕੋਈ ਆ ਜਾਂਦਾ ਲੰਬਾ ਲੈ ਕੇ ਕਦੇ ਕੋਈ ਇਹਨਾਂ ਨੂੰ ਫੋਨ ਲਾਉਣੀ ਹੈਗੀ ਹੈਲੋ ਹਾਂਜੀ ਮੈਂ ਵਧੀਆ ਤੁਸੀਂ ਦੱਸੋ ਮੰਮੀ ਦਾ ਕੀ ਪੁੱਛਦੇ ਹੋ ਮੈਂ ਤਾਂ ਨੱਕੀ ਪਈ ਆ ਸੱਚ ਦੱਸਾਂ ਤਾਂ ਘੱਲ ਕੀ ਹੋਣੀ ਸੀ ਦੱਸਦੀ ਆ ਸੁਣ ਤਾਂ ਲੋ ਪਹਿਲਾਂ ਆ ਮੰਮੀ ਜੀ ਦਾ ਉਹੀ ਹੱਦ ਤਾਂ ਗਈ ਅੱਜ ਵੀ ਕਦੇ ਕਿਸੇ ਦੇ ਘਰੇ ਲੁੱਟ ਖੋਹ ਲਾ ਦਿੰਦੀ ਕਦੇ ਕਿਸੇ ਅੱਜ ਨਾ ਚਾਚੀ ਆਈ ਸੀ ਉਹਨਾਂ ਨੇ ਨੂੰ ਨੂੰ ਪਤਾ ਨਹੀਂ ਕੀ ਕਿਹਾ ਜਾ ਕੇ ਹੋਰ ਉਹ ਤਾਂ ਆਪਦੀ ਨੂੰ ਨਾਲ ਲੜ ਪਈ ਮੈਂ ਤਾਂ ਕੀ ਪਈ ਆ ਤੁਸੀਂ ਆਪ ਤਾਂ ਜਾ ਕੇ ਚੰਡੀਗੜ੍ਹ ਬੈਠ ਜਾਣੇ ਹੋਗੇ ਆ ਮੈਨੂੰ ਵੀ ਪਤਾ ਕੰਮ ਆ ਪਰ ਬੰਦਾ ਘਰੇ ਤਾਂ ਗੇੜਾ ਗੂੜਾ ਮਾਰ ਲੈਂਦਾ ਹੁੰਦਾ ਤੂੰ ਤਾਂ ਆਉਂਦੀ ਨਹੀਂ ਹੈਗੀ ਕੀ ਸਮਝਾ ਕੇ ਕਰੂੰਗੀ ਮੰਮੀ ਨੂੰ ਨਹੀਂ ਸਮਝਦੀ ਉਹ ਉਹੀ ਆਤਰੋਗੀ ਕਿੱਦੇ ਆਉਣਾਗਾ ਫਿਰ ਤੁਸੀਂ ਉਹ ਨੂੰਣੀ ਕਿਤੇ ਛੁੱਟੀ ਮਿਲਦੀ ਮੈਂ ਤਾਂ ਸਿੱਧੀ ਜੀ ਗੱਲ ਮੈਂ ਤਾਂ ੱਕੀ ਪਈ ਐਂਗੀ

ਨੇ ਮਾੜਾ ਮੋਟਾ ਚੁੱਲ੍ਹੇ ਚੰਕੇ ਦਾ ਕੁਛ ਕਰ ਲਾ ਮੰਜੇ ਤੇ ਚੜੀ ਬੈਠੇ ਮਹਾਰਾਣੀਆਂ ਵਾਂਗੂ ਮੈਨੂੰ ਕਿਹੜਾ ਸੁੱਖਿਆ ਵੇ ਵੀ ਮੈਂ ਹੀ ਕਰਨਾ ਤੁਸੀਂ ਕਰ ਲਓ ਨਾ ਹੋਰ ਕੌਣ ਕਰਕੇ ਜਾਊਗਾ ਕੰਮ ਤੂੰ ਨਹੀਂ ਕਰੇਂਗੀ ਦੱਸ ਹੋਰ ਕੌਣ ਕਰੂਗਾ ਸਾਰਾ ਹੀ ਕਰਦੀਆਂ ਮੈਂ ਤੁਸੀਂ ਕਰਾ ਦੇਓ ਕਰੋ ਘੋਰਾ ਤਾਗੀ ਹੋ ਜਾਏ ਤੁਹਾਡੇ ਨਾ ਤੇਰੇ ਕੀ ਸੱਪ ਲੜਿਆਗਾ ਕੰਨਾ ਕਰਨ ਨੂੰ ਕੰਮ ਤੁਹਾਡੇ ਜਿਹੜਾ ਸੱਪ ਲੜਿਆ ਉਹੀ ਮੇਰੇ ਲੜਿਆ ਫਿਰ ਨੇ ਤੈਨੂੰ ਕਿਨੇ ਪੱਟੀਆਂ ਪੜਾਈਆਂ ਨੇ ਮਾੜਾ ਮੋਟਾ ਅੱਕਲ ਨੂੰ ਹੱਥ ਮਾਰ ਲਾ ਮਾਂ ਆ ਕੇ ਮੇਰੇ ਕੋਲ ਆਇਆ ਪਰਖ ਹੈਗਾ ਦੇਖ ਲਾ ਮਹਾਰਾਣੀ ਮੰਜੇ ਤੇ ਚੜੀ ਬੈਠਿਆ ਇਹਨੇ ਵੀ ਕੋਈ ਕੰਮ ਨੂੰ ਹੱਤ ਪਾਲਾ ਮੇਰੀ ਗੱਲ ਕਰ ਸਕਦੀ ਕੰਮ ਤੇਰੀ ਗੱਲ ਤੋਂ ਅੱਗੇ ਵੀ ਸੀ ਮੇ ਲੜੀਆਂ ਨਹੀਂ ਸੀ ਇਹ ਕਦੇ ਬੜਾ ਪਿਆਰ ਸੀਗਾ ਉਸ ਚਮ ਹੁਣ ਹੋਇਆ ਕੀ ਹੈ ਹੁਣ ਦੋ ਚਾਰ ਦਿਨਾਂ ਦਾ ਹੋਣਾ ਕੀ ਜਿਹੜੀਆਂ ਇਹ ਗੱਲਾਂ ਕਰਦੀ ਹੈਗੀ ਆਪਦੀ ਤਾਈ ਨੂੰ ਇਹਨੇ ਸਾਰੀਆਂ ਘਰ ਦਾ ਭੇਤ ਦੇਤਾ ਉਹ ਜੇ ਆਖੇ ਸਾਡੀ ਬੁੜੀ ਐ ਕਰਦੀ ਐ ਸਾਡੀ ਬੁੜੀ ਐ ਕਰਦੇ 10 ਬੁੜੀ ਕੀ ਇਹਨੇ ਡੰਗ ਮਾਰਦੀ ਹੈਗੀ ਬਹੁਤ ਸ਼ਗਲ ਕਈ ਨੇ ਇਹਨੂੰ ਮੈਂ ਕਿਹੜੀ ਬੁੜੀ ਬੋਲ ਕਰਦੀ ਆ ਜਾਣ ਕੇ ਇਲਜ਼ਾਮ ਲਾਉਂਦੀ ਕਿਹੜੀ ਤਾਈ ਦੀ ਗੱਲ ਕਰਦੀ ਆ ਤੂੰ ਬੇ ਹਾਂ ਹਾ ਤੇਰੀ ਤਾਈ ਨੇ ਜਿਹੜੀ ਮਾਇਆ ਉਹਨੇ ਕਿਹਾਗਾ ਸਾਰੀਆਂ ਗੱਲਾਂ ਦੱਸੀਆਂ ਨੇ ਮਾਂ ਉਹਨੇ ਦਿਮਾਗ ਨੂੰ ਹੋਇਆ ਕੀ ਹੈਗਾ ਤੈਨੂੰ ਮਾਇਆ ਤਾਈ ਦਾ ਪਤਾ ਨਹੀਂਗਾ ਪਹਿਲਾਂ ਉਹਨੇ ਗਰੀਪਰੇ ਘਰ ਲਈ ਭਜਾਤੀ ਲਾਲਾ ਚੁਗਲੀਆਂ ਓਏ ਮੈਂ ਚੁਗਲੀਆਂ ਉਹ ਲਾਉਗੀ ਤੈਨੂੰ ਕਿਹਨੇ ਕਿਹਾਗਾ ਸੁਖ ਮੈਨੂੰ ਵੀ ਉਸ ਨੇ ਨਹੀਂ ਕਿਹਾ ਲੈ ਦੇਖ ਲੈ ਨਾ ਤੋਏ ਦੇ ਉਂਗਲੇ ਲਾਈ ਜਾਂਦੇ ਤੇਰੇ ਲਾਈ ਜਾਂਦੇ ਤੁਹਾਨੂੰ ਆਰਤੀ ਲੜਾਈ ਜਾਂਦੀ ਹੈਗੀ ਉਹ ਵੀ ਉਹਦੀਆਂ ਗੱਲਾਂ ਕਿਉਂ ਆ ਰਹੇ ਹੋ ਗੱਲ ਤਾਂ ਤੇਰੀ ਸਹੀ ਹੈਗੀ ਸੋਖਾ ਤੁਸੀਂ ਮੇਰੀ ਗੱਲ ਸੁਣੋ ਜੀ ਤੁਹਾਨੂੰ ਯਕੀਨ ਨਹੀਂਗਾ ਵਾਚ ਆਏ ਕਰ ਮੇਰੇ ਮੰਮੀ ਤਾਂ ਉੱਥੇ ਬੈ ਕੜਦੇ ਆ ਆ ਕੈਮਬ੍ਰਿਜ ਤੂੰ ਤੈਨੂੰ ਫੋਨ ਲਾ ਕੇ ਬੁਲਾ ਠੀਕ ਆ ਕਿਤੇ ਮੇਰੇ ਸੱਸ ਘਰੇ ਨਹੀਂ ਆਏਗੀ ਇਤਾਂ ਹੀ ਸਾਡੇ ਘਰੇ ਆ ਕੇ ਜਾ ਮੜਾ ਜਾ ਮੈਂ ਆ ਕੇ ਕਹਿ ਦੂੰਗੀ ਵਿਹਾ ਮੰਮੀ ਘਰੇ ਹੈ ਨਹੀਂਗੀ ਤੇ ਤੁਸੀਂ ਮੇਰੇ ਕੋਲੇ ਆ ਜਾਓ ਹਾਂ ਠੀਕ ਆ ਆਹੀ ਕਰੀ ਬਸ ਚੂਲੀਆਂ ਕਰੀ ਜਾਂਦੇ ਉਹ ਤੋਂ ਵੱਡਾ ਉਹਨੂੰ ਆਪਾਂ ਪਟਾਵਾਇਆ ਘਰੋਂ ਭੱਜਾ ਠੀਕ ਆ ਬੱਤਾ ਠੀਕ ਚਲ ਬੁਲਾ ਠੀਕ ਆ ਤੂੰ ਨੂੰ ਚਲਾ ਜਾਵਾ ਮੈਨੂੰ ਫੋਨ ਪੜਾ ਜਾ ਹਾਂ ਫੋਨ ਵੜਾ ਕੇ ਆਣਾ ਤੈਨੂੰ ਲੈ ਤਾਈ ਨੂੰ ਤਾਂ ਕਰਤਾ ਫੋਨ ਆਉਂਦੀ ਹੋਊਗੀ ਦੇਖ ਆ ਗਈ ਤਾਈ ਆ ਬੈਠੀ ਆ ਰਛਤਾ ਪਤਾ ਨਹੀਂ ਕਿਵੇਂ ਕਰਿਆ ਫੋਨ ਤਾਈ ਮੈਂ ਤਾਂ ਮੰਮੀ ਘਰੇ ਐਨੀ ਸੀਗੀ ਕੱਲੀ ਸੀ ਤੇ ਮੈਂ ਕਿ ਤੁਹਾਨੂੰ ਬੁਲਾ ਲਾਂ ਅੱਜ ਫੇਰ ਵਾ ਕੀ ਕਿਸੇ ਬਸੇ ਹੋਰ ਤਾਈ ਉਹ ਕਿੱਥੇ ਖੜਦੀ ਐ ਤੈਨੂੰ ਕਿਹਾ ਨਹੀਂ ਸੀ ਬਿਨ ਚੰਦ ਕੇ ਰੱਖਿਆ ਕਰੈ ਸੱਸ ਨੂੰ ਹਾਂ ਤਾਈ ਕਰਤੀ ਫਿਰ ਮੈਂ ਵੀ ਸਿੱਧੀ ਆਫੇ ਹੁਣ ਆ ਗਈ ਨਾ ਮੋਟਾ ਐਂ ਕਰਿਆ ਕਰ ਰੋਜਾ ਸ਼ਾਬਾਸ਼ ਤਾਈ ਤੈ ਆ ਆਂਦੀ ਐ ਸਾਰਾ ਸੇਪਾ ਤੇਰੇ ਤੂੰ ਜਿਹੜਾ ਵਧੀਆ ਕੀਤਾ ਸਾਡੇ ਘਰ ਪੱਟਣ ਲੱਗ ਗਈ ਤੂੰ ਲੈ ਮੈਂ ਕੀ ਘਰ ਪੱਟਿਆਗਾ ਤੁਸੀਂ ਆਪਸੀ ਲੜਦੇ ਹੋ ਸੱਸ ਨੂੰ ਹਾਂ ਅਸੀਂ ਤੇਰਾ ਕੀ ਬਗਾੜਤਾ ਸੀ ਪਹਿਲਾਂ ਐਂ ਦੇਖ ਦੱਸ ਅਸੀਂ ਤੇਰੇ ਨਾਲ ਕਿੱਥੇ ਨਹੀਂ ਖੜੇ ਸੀ ਕਈ ਸਿਆਣੀ ਬਹਿਣੀ ਹੈਗੀਆਂ ਤੂੰ ਲੈ ਮੈਂ ਕੀ ਸਿਆਣੀ ਬਹਿਣੀ ਆ ਆਪ ਤੇ ਸੱਸ ਨੂੰ ਆਦੀ ਲੜਾਈ ਆ ਤੇ ਮੈਨਾਂ ਨਾ ਤੁਸੀਂ ਐਵੇਂ ਲਈ ਜਾਂਦੇ ਆਂ ਬੇ ਆਪੇ ਲੜੀ ਜਾਓ ਉਸਨੂੰ ਰੋਕੇ ਮੈਂ ਨਿਭਰੋ ਅਸਤਾ ਕਦੇ ਹੋਈ ਨਹੀਂ ਲੜੀਆਂ ਸੀਗੀਆਂ ਅੱਛਾ ਮੇਰੇ ਅੱਖਾਂ ਤਾਂ ਲੜੀਆਂ ਹੁਣ ਓਹਦੇ ਕਾਲਜ ਹੰਡ ਪੈ ਗਈ ਲੱਗ ਗਿਆ ਯਕੀਨ ਹੋ ਗਿਆ ਉਹਨੂੰ ਦੇਖ ਲੈ ਆਪ ਤੇ ਲੜਦੇ ਨਾ ਮੇਰਾ ਲੈਣਗੇ ਸੋਹੀ ਗੱਲ ਦਿੱਤੀ ਹੈ ਕਿਸੇ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ ਅਕੇ ਘਰ ਦਾ ਪੇਤ ਸੀ ਲਾ ਗਾ ਡਾਵੇ ਜੇ ਤੂੰ ਉਹਨੂੰ ਘਰ ਦਾ ਪੇਤ ਦਿੱਤਾ ਤਾਂ ਇਹੋ ਬੋਲਦੀ ਸੀ ਮੰਮੀ ਮੈਂ ਕੋਈ ਪੇਤ ਨਹੀਂ ਦਿੱਤਾ ਹੁਣ ਤਾਂ ਗੱਲਾਂ ਬਣਾ ਕੇ ਦੱਸੇ ਮੇਰੀ ਤੁਹਾਨੂੰ ਨਾਲ ਗੱਲਾਂ ਮਾਂ ਇਹੀ ਤਾਂ ਘਰੇ ਚਲਦੀਆਂ ਠੀਕ ਆ ਘਰੇ ਦੀ ਹੋਈ ਸ਼ਤਰਖਾਂਦੀ ਹੈ ਠੀਕ ਆ ਜੀ ਨੂੰ ਤੋਂ ਆਹੀ ਉਹ ਤੁਹਾਡੇ ਚਲਾਉਂਦੀ ਚਾਹੁੰਦੀ ਹੈਗੀ ਇਹ ਤੁਹਾਡੇ ਫਿੱਕਾ ਪਵਾਵਾ ਮੈਂ ਉਹ ਤਾਂ ਕੁੜੀ ਦੀ ਨੂੰ ਤਾਂ ਬਲਾਈ ਸਿਆਣੀ ਆਗੀ ਕੱਲ ਕਰ ਉਹ ਆਪ ਇੱਧਰ ਦੀ ਉੱਧਰ ਆਪ ਨੂੰ ਕਿਹਦੀ ਬੀਤ ਰਹੀ ਦਿਆ ਚਲ ਮੰਮੀ ਆਪਾਂ ਉਹਦੇ ਘਰ ਤੋਂ ਕੀ ਲੈਣਾ ਅੱਜ ਤਾਂ ਆਪਾਂ ਨੂੰ ਅਕਲ ਆ ਗਈ ਨਾ ਕਿ ਉਂਗਲਾ ਲਾਉਣ ਵਾਲੇ ਘਰ ਭਟਦੇ ਆ ਅੱਜ ਤੋਂ ਬਾਅਦ ਨਾ ਇਹ ਕੰਮ ਕਰਿਓ ਤਾਂ ਨੀਤੀ ਘਰ ਰੋਟੀ ਟੁੱਕ ਚੱਭਾ ਜੱਬ ਵਧੀਆ ਜਿਹੜਾ ਮਸਲਾ ਹੋਊਗਾ ਸੁੱਝ ਗਿਆ ਮੈਨੂੰ ਸਾਨੂੰ ਵੀ ਪਤਾ ਲੱਗਦਾ ਵੀ ਕੀ ਸੁਪਰਾ ਮੈਂ ਆ ਗਿਆ ਉੱਤੇ ਉੱਪਰ ਪਤਾ ਲੱਗ ਗਿਆ ਮੈਨੂੰ ਕਿ ਪਤਾ ਨਹੀਂ ਕਿੰਨਾ ਕੁ ਵਜਾ ਬੱਦ ਵਾਣਾ ਸੀਗਾ ਉਹ ਦਿਨ ਗੋਲਿਆ ਨਹੀਂ ਗੱਲ ਨੂੰ ਚਲ ਮੈਂ ਮੁੰਬਈ ਸੇ ਵੀ ਗੱਲਬਾਤ ਹੋ ਗਈ ਹੋਣੀ ਉਤੇ ਤਾਂ 15 ਕਰਨ ਹੋ ਗਏ ਗੱਲ ਚੱਲੀ ਜਾਂਦੀ ਰੋ ਰਵਾੜਾ ਮੋਟਾ ਮਾਂ ਤੂੰ ਤਾਂ ਸੈਣੀ ਸੀ ਤੈਨੂੰ ਤਾਂ ਪਤਾ ਨਹੀਂ ਸੀਦਾ ਤੇ ਭਾਈ ਫਿਰ ਕੀ ਪਤਾ ਹੁੰਦਾਗਾ ਅਗਲੇ ਨੇ ਤਾਂ ਮੈਨੂੰ ਐਡੀ ਗੱਲ ਬਣਾ ਕੇ ਗੋਲ ਮੋਲ ਕਰਕੇ ਕਹੀ ਤੇ ਮੈਨੂੰ ਯਕੀਨ ਆ ਗਿਆ ਉਹ ਤਾਂ ਜਿਹੜਾ ਮੈਂ ਤੂੰ ਨੇ ਲਊਕਾਰ ਪੱਟੂ ਤਾਂ ਹੈ ਹੀ ਕੋਈ ਕਰਦਾ ਹੁੰਦਾ ਫਿਰ ਉਹ ਯਕੀਨ ਦਵਾ ਹੁੰਦਾ ਹੁੰਦਾ ਚੰਗੀ ਤਰ੍ਹਾਂ ਚਲ ਕੋਈ ਨਾ ਪੁੱਤ ਜਿਹੜੀ ਗੱਲ ਹੋਣੀ ਸੀ ਹੋ ਗਈ ਚਲੋ ਬਣਾ ਰੋਟੀ ਟੱਕ ਚਲੋ ਕਰਨੋ ਟੱਕ ਅੱਜ ਤੋਂ ਨਵਾਂ ਵੜਿਆ ਜੇ ਕਿਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਉਮੀਦ ਕਰਦੇ ਆ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਸੋਹਣੇ-ਸੋਹਣੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਪਰਿਵਾਰਕ ਵੀਡੀਓ ਦੇਖਣ ਲਈ ਸਾਡਾ ਸਾਂਝਾ ਵਿਰਸਾ ਚੈਨਲ ਸਬਸਕ੍ਰਾਈਬ ਜਰੂਰ ਕਰਿਓ ਜੀ ਤੇ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਵੀ ਕਰਿਓ ਧੰਨਵਾਦ ਜੀ